ਭਾਜਪਾ ਕਿਹੜਾ ਇਹਦੇ ਬਿਨਾਂ ਚੱਲਦੀ ਨਹੀਂ, ਚੱਕ ਕੇ ਬਾਹਰ ਮਾਰੋ ਉਹਨੂੰ ਯਾਰ। ਜਿਹੜੇ ਪੰਜਾਬ ਦੇ ਬਾਰੇ ਬੋਲਦੀਆਂ, ਇਸੇ ਪੰਜਾਬ ਤੇ ਰਾਜ ਕਰਨ ਦੇ ਲਈ ਤੇਰੀ ਭਾਜਪਾ ਪੱਬਾਂ ਭਾਰ ਹੋਈ ਫਿਰਦੀ ਹੈ। ਜਿਹੜੇ ਪੰਜਾਬ ਤੇ ਤੂੰ ਬਰਖਲਾਫ, ਜਿਹੜੇ ਪੰਜਾਬੀਆਂ ਦੇ ਬਰਖਲਾਫ ਬੋਲਦੀਆਂ, ਤੇਰੀ ਭਾਜਪਾ ਦੇ ਉਤਲੀ ਲੀਡਰਸ਼ਿਪ ਨੂੰ ਪੁੱਛ ਲਈ, ਇਸ ਪੰਜਾਬ ਦੇ ਬਿਨਾਂ ਪੂਰੇ ਭਾਰਤ ਤੇ ਸੋਥੋਂ ਰਾਜ ਨਹੀਂ ਹੁੰਦਾ। ਜੇ ਕਿਸਾਨ ਅੱਤਵਾਦੀ ਆ, ਖਾਲਿਸਤਾਨੀ, ਤੇ ਭਾਈ ਫਿਰ ਖਾਣਾ ਹੀ ਛੱਡ ਦੇ। ਤੂੰ ਕੱਟਾ ਕੱਟੀ ਕੱਢਣਾ ਹੀ ਆ ਤਾਂ ਫਿਰ ਉਦੋਂ ਜੋ ਤੇਰੀ ਗੱਡੀ ਰੋਕੀ ਸੀ ਉਦੋਂ ਕੱਢ ਲੈਂਦੀ ਪੰਜਾਬੀਆਂ ਦੇ ਨਾਲ ਕੱਟਾ ਕੱਟੀ। ਤੂੰ ਵੋਟਾਂ ਬੀਬੀ ਹਿਮਾਚਲ ਪ੍ਰਦੇਸ਼ ਦੇ ਮੰਡੀ ਹਲਕੇ ਦੇ ਲਈ ਮੰਗੀਆਂ ਸੀ ਕਿ ਪੂਰੇ ਭਾਰਤ ਦੇ ਲਈ ਮੰਗੀਆਂ ਸੀ? ਲੋਕਾਂ ਨੇ ਤੈਨੂੰ ਐਮਪੀ ਬਣਾ, ਭਾਈ ਆਪਦਾ ਜਾ ਕੇ ਹਲਕਾ ਦੇਖ ਲੈ। ਤੂੰ ਉਗਲਣਾ ਹੀ ਜ਼ਹਿਰ ਆ, ਜਦੋਂ ਤੂੰ ਬੋਲਣਾ ਹੀ ਕੁਛ ਐਸਾ ਤਾਂ ਫਿਰ ਤੇਰੇ ਹੁਣ ਫੁੱਲਾਂ ਦੇ ਹਾਰ ਪੈਣਗੇ, ਧਮਕੀਆਂ ਹੀ ਆਉਣਗੀਆਂ ਤੈਨੂੰ ਭਾਈ। ਜਿਹੜੀ ਪਾਰਟੀ ਦੇ ਲਈ ਵੋਟਾਂ ਮੰਗੀਆਂ, ਜਿਹੜੀ ਪਾਰਟੀ ਤੋਂ ਐਮਪੀ ਬਣੀ, ਉਹ ਵੀ ਨਹੀਂ ਤੇਰੇ ਪਿੱਛੇ ਖੜੀ, ਤੂੰ ਦੱਸ ਹੁਣ ਕੀ ਕਰੇਗੀ? ਇਹਨੂੰ ਇਹ ਲੱਗਦਾ ਕਿ ਸ਼ਾਇਦ ਜ਼ੁਬਾਨ ਦੇ ਵਿੱਚੋਂ ਅੱਗ ਉਗਲ ਕੇ, ਜ਼ੁਬਾਨ ਦੇ ਵਿੱਚੋਂ ਅੱਗ ਸਵਾਹ ਬੋਲ ਕੇ ਹਾਇਰ ਲੀਡਰਸ਼ਿਪ ਦੇ ਨੇੜੇ ਜਾਇਆ ਜਾਂਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਗੱਲ ਜਦੋਂ Kangna Ranaut ਦੀ ਚੱਲਦੀ ਹੈ ਤਾਂ ਉਹ ਇੱਕ ਅਦਾਕਾਰ ਨੇ ਤੇ ਹੁਣ ਮੈਂਬਰ ਆਫ ਪਾਰਲੀਮੈਂਟ ਵੀ ਚੁਣੇ ਗਏ ਨੇ, ਪਰ ਉਹਨਾਂ ਦੇ ਜਿਹੜੇ ਬਿਆਨ ਹੁੰਦੇ ਆ ਅਕਸਰ ਵਿਵਾਦਾਂ 'ਚ ਉਹ ਘਿਰੇ ਰਹਿੰਦੇ ਆ। ਤੇ ਹੁਣ ਫੇਰ ਜਿਵੇਂ ਪਿੱਛੇ ਬਿਆਨ ਆਇਆ, ਉਹਦੀ ਫਿਲਮ ਤੇ ਵੀ ਜਿਵੇਂ ਟੀਕਾ ਟਿੱਪਣੀ ਹੋ ਰਹੀ ਹੈ, ਕਿਸਾਨਾਂ ਬਾਰੇ ਬਿਆਨ ਹੋਇਆ, ਉਧਰੋਂ ਫਿਰ BJP ਦਾ ਜਿਹੜਾ ਇੱਕ ਲੈਟਰ ਜਾਰੀ ਹੁੰਦਾ ਹੈ ਵੀ ਸਾਡਾ ਇਹ ਬਿਆਨ ਨਾਲ ਕੋਈ ਸੰਬੰਧ ਨਹੀਂ। ਇਹ ਸਾਰੀ ਗੱਲਾਂ ਤੇ ਚਰਚਾ ਕਰਾਂਗੇ, ਮੇਰੇ ਨਾਲ ਹੋਣਗੇ jass grewal। ਜੱਸ, ਕਿਵੇਂ ਦੇਖਦੇ ਹੋ ਵਾਰੀ-ਵਾਰੀ ਬਿਆਨ ਦੇਣਾ? ਤਾਂ ਹੁਣ ਜਿਵੇਂ ਕਿਹਾ ਜਾਂਦਾ ਸੀ BJP ਦੇ ਇਹ MP ਨੇ, BJP ਪਿੱਠ ਤੇ ਖੜੂਗੀ, ਪਰ ਉਹਨਾਂ ਨੇ ਇੱਕ ਜਿਵੇਂ ਲੈਟਰ ਤੁਸੀਂ ਦੇਖਿਆ ਉਹ ਆਇਆ ਤਾਂ ਉਹ ਕਹਿੰਦੇ ਵੀ ਸਾਡਾ ਭਾਈ ਇਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ ਇਹਨਾਂ ਦੇ ਬਿਆਨਾਂ ਨਾਲ।
ਜਿਵੇਂ ਕਹਿੰਦੇ ਨਹੀਂ ਹੁੰਦੇ ਕਿ BJP ਦੀ, ਮੈਨੂੰ ਲੱਗਦਾ ਵੀ Kangna Ranaut ਜਿਹੜੀ ਆ ਉਹ BJP ਦਾ ਉਹ ਵਿਗੜਿਆ ਹੋਇਆ ਜਵਾਕ ਆ, ਕਿਉਂਕਿ ਕਈ ਮਾਪਿਆਂ ਦਾ ਇੱਕ ਜਵਾਕ ਹੁੰਦਾ ਨਾ ਕਿ ਨਾ ਤਾਂ ਉਹਦੇ ਗੋਲੀ ਮਾਰ ਸਕਦੇ ਹੁੰਦੇ ਆ, ਨਾ ਉਹਨੂੰ ਰੱਖ ਸਕਦੇ ਹੁੰਦੇ ਆ। ਜੇ ਗੋਲੀ ਮਾਰਦੇ ਆ ਤਾਂ ਲੋਕ ਕਹਿਣਗੇ ਯਾਰ ਆਪਦਾ ਪੁੱਤ ਮਾਰਤਾ ਜਾਂ ਆਪਦੀ ਧੀ ਮਾਰਤੀ, ਜੇ ਰੱਖਦੇ ਆ ਤਾਂ ਉਹ ਬਦਨਾਮੀ ਕਰਵਾਈ ਜਾਂਦਾ। ਹੁਣ BJP Kangna Ranaut ਜਿਹੜੀ ਆ ਉਹ BJP ਦਾ ਉਹ ਵਿਗੜਿਆ ਹੋਇਆ ਜਵਾਕ ਆ, ਇਹਨੂੰ ਨਾ ਤਾਂ ਕੱਢ ਸਕਦੇ ਆ, ਨਾ ਇਹਦੇ ਖਿਲਾਫ ਜਿਹੜਾ ਹੈਗਾ ਉਹ ਜਾ ਸਕਦੇ ਆ। ਠੀਕ ਹੈ, ਮਤਲਬ ਵਾਰੀ-ਵਾਰੀ ਬਿਆਨ ਦੇਣਾ, Kangna Ranaut ਦੇ ਵੱਲੋਂ ਵਾਰੀ-ਵਾਰੀ ਬਿਆਨ ਦੇਣਾ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਭਾਈ ਇਹ MP ਬਣਨ ਦੇ ਲਈ ਦੇ ਰਹੀ ਆ, ਸਭ ਕੁਝ ਕੀਤਾ ਚਰਚਾਵਾਂ ਦੇ ਵਿੱਚ ਰਹਿਣ ਦੇ ਲਈ, ਹੁਣ ਫਿਰ ਚਰਚਾਵਾਂ ਦੇ ਵਿੱਚ ਰਹਿਣ ਦੇ ਲਈ ਵਿਵਾਦ, ਮਤਲਬ ਵਿਵਾਦਿਤ ਬਿਆਨ ਦੇਣਾ। ਮਤਲਬ ਮੈਨੂੰ ਲੱਗਦਾ ਵੀ ਸ਼ਾਇਦ ਉਹ ਜਦੋਂ ਬੋਲਦੀ ਆ, ਜਦੋਂ ਵੀ ਮੂੰਹ ਖੋਲ੍ਹਦੀ ਆ ਤਾਂ ਕੁਛ ਨਾ ਕੁਛ ਅਵੈੜਾ ਜਾਂ ਕੁਛ ਨਾ ਕੁਛ ਜ਼ਹਿਰੀਲਾ ਜਿਹੜਾ ਉਹੀ ਬੋਲਦੀ ਆ। ਹੁਣ ਕਿਸਾਨੀ ਅੰਦੋਲਨ ਤੇ ਬਿਆਨ ਉਹਨਾਂ ਨੇ ਦਿੱਤਾ, ਕਿੱਡੀ ਭੱਦੀ ਟਿੱਪਣੀ ਕਿਸਾਨੀ ਅੰਦੋਲਨ ਤੇ ਕੀਤੀ ਹੈ। ਕਹਿੰਦੀ ਉੱਥੇ ਰੇਪ ਹੋਏ, ਉੱਥੇ ਲਾਸ਼ਾਂ ਲਟਕ ਰਹੀਆਂ ਸੀ, ਇਹ ਲੋਕਾਂ ਦੀ ਬੜੀ ਲੰਬੀ ਪਲੈਨਿੰਗ ਸੀ, ਜੇਕਰ ਇਹ ਵੀ ਬੰਗਲਾਦੇਸ਼ ਵਾਲਾ ਕੰਮ ਜਿਹੜਾ ਇੱਥੇ ਹੋ ਸਕਦਾ ਸੀ। ਕਹਿੰਦੀ ਜਦੋਂ ਬਿੱਲ ਵਾਪਸ ਲਏ ਉਦੋਂ ਇਹ ਚੌਂਕ ਗਏ ਸੀ ਸਾਰੇ ਵੀ ਇਹ ਨਹੀਂ ਚਾਹੁੰਦੇ ਸੀ। ਲੈ ਭਾਈ ਕਿਸਾਨ ਤਾਂ ਇੱਥੇ ਬੈਠੇ ਵੀ ਕਹੀ ਜਾਂਦੇ ਸੀ ਕਿ ਬਿੱਲ ਵਾਪਸ ਲੈ ਲਓ, ਬਿੱਲ ਵਾਪਸ ਲੈ ਲਓ। ਜਦੋਂ ਉੱਥੇ ਗਏ ਆ, ਮੀਟਿੰਗਾਂ ਹੋਈਆਂ, ਉਹਨਾਂ ਦੇ ਵਿੱਚ ਵੀ ਇੱਕੋ ਗੱਲ ਕਹਿੰਦੇ ਸੀ ਕਿ ਭਾਈ ਬਿੱਲ ਵਾਪਸ ਲੈ ਲਓ, ਬਿੱਲ ਵਾਪਸ ਲੈ ਲਓ। ਤੇ ਹੁਣ ਅੱਗੇ ਜਦੋਂ ਬਿੱਲ ਵਾਪਸ ਹੋ ਗਏ, ਅਕੇ ਭਾਈ ਇਹ ਚੌਂਕ ਗਏ, ਇਹ ਨਹੀਂ ਚਾਹੁੰਦੇ ਸੀ ਕਿ ਇੰਨਾ ਲੰਬਾ ਚੱਲੇ। ਕਿਸਾਨੀ ਅੰਦੋਲਨ ਇੱਕ ਇਤਿਹਾਸਕ ਅੰਦੋਲਨ ਸੀ ਜਿਹੜਾ ਇਸ ਤੋਂ ਪਹਿਲਾਂ ਨਹੀਂ ਹੋਇਆ, ਇਸ ਵਾਰ ਹੋਇਆ। ਬਾਅਦ ਦੇ ਵਿੱਚ ਕੋਈ ਹੋਵੇ ਨਾ ਹੋਵੇ ਉਹ ਵੱਖਰੀ ਗੱਲ ਆ। ਉਹ ਇੱਕ ਇਤਿਹਾਸ ਸੀ। ਮੈਨੂੰ ਲੱਗਦਾ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਨਾ ਸੁਰਿੰਦਰ, ਉਦੋਂ ਜਿਹੜਾ ਵੀ ਕੋਈ ਇੰਡੀਆ ਆਉਂਦਾ ਸੀ, ਚਾਹੇ ਕੋਈ ਬਾਹਰ ਹੁੰਦਾ ਸੀ, ਬਾਹਰੋਂ ਇੰਡੀਆ ਆਉਂਦਾ ਸੀ, ਬਹੁਤੇ ਇੱਦਾਂ ਸੀ ਜਿਹੜੇ ਵਿਦੇਸ਼ਾਂ ਤੋਂ ਇੰਡੀਆ ਆਏ, ਆਪਦੇ ਪਿੰਡ ਮਿਲਣ ਆਏ, ਪਹਿਲਾਂ ਦਿੱਲੀ ਏਅਰਪੋਰਟ ਤੇ ਉਤਰੇ, ਉਤਰਨ ਤੋਂ ਬਾਅਦ ਉਹ ਕਿਸਾਨੀ ਅੰਦੋਲਨ ਦੇ ਵਿੱਚ ਗਏ, ਉੱਥੇ ਗਏ, ਉੱਥੇ ਦੇਖਿਆ ਸਾਰਾ ਮਾਹੌਲ ਦੇਖ ਕੇ ਉਸ ਤੋਂ ਬਾਅਦ ਮਤਲਬ ਉਹ ਆਪਦੇ ਪਿੰਡ ਜਾਂ ਪੰਜਾਬ ਮਿਲਣ ਸੀ। ਬਹੁਤੇ ਐਸੇ ਵੀ ਸੀ ਜਿਹੜੇ ਆਏ ਇਕੱਲੇ ਕਿਸਾਨੀ ਅੰਦੋਲਨ ਦੇ ਲਈ ਸੀ, ਕਿਸਾਨੀ ਅੰਦੋਲਨ ਆਏ, ਕਿਸਾਨੀ ਅੰਦੋਲਨ ਤੋਂ ਮਿਲ ਕੇ ਜਿਹੜਾ ਤੁਰ ਗਏ। ਭਾਵ ਉਦੋਂ ਇੱਕ ਜਿਵੇਂ ਕਹਿੰਦੇ ਨੇ ਵੀ ਕਿ ਇੱਕ ਐਸੀ ਜਗ੍ਹਾ ਬਣ ਗਈ ਵੀ ਜਿਹੜਾ ਵੀ ਆਉਂਦਾ ਸੀ ਵੀ ਉਹਨੂੰ ਹੁੰਦਾ ਯਾਰ ਨਹੀਂ ਯਾਰ ਉੱਥੇ ਤਾਂ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਆਉਣਾ। ਉਹ ਇੱਕ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਗਿਆ। ਤਾਂ ਇਹ ਬੀਬੀ ਉਹਨੂੰ ਜਿਹੜਾ ਹੈਗਾ ਉਹ ਗਲਤ ਦੱਸ ਰਹੀ ਆ, ਪਤਾ ਨਹੀਂ ਕੀ ਕੁਝ ਦੱਸ ਰਹੀ ਆ, ਕਿਸਾਨਾਂ ਨੂੰ ਅੱਤਵਾਦੀ ਦੱਸ ਰਹੀ ਆ, ਖਾਲਿਸਤਾਨੀ ਦੱਸ ਰਹੀ ਆ। ਤੇ ਮੈਂ ਬੀਬੀ ਨੂੰ ਕਹਿਣਾ ਜੇ ਕਿਸਾਨ ਅੱਤਵਾਦੀ ਆ, ਖਾਲਿਸਤਾਨੀ, ਤੇ ਭਾਈ ਫਿਰ ਖਾਣਾ ਹੀ ਛੱਡ ਦੇ। ਜਿਹੜਾ ਖਾਨੀ ਆ ਤੇਰੇ ਪੀਜੇ ਬਰਗਰ ਜਿਹੜਾ ਕੁਝ ਵੀ ਤੂੰ ਖਾਨੀ ਆ, ਦਿਨ ਦਾ ਖਾਣਾ ਉਹ ਇਹਨਾਂ ਕਿਸਾਨਾਂ ਦੇ ਖੇਤਾਂ 'ਚ ਤਾਂ ਆਉਂਦਾ। ਤਾਂ ਜੇ ਤੈਨੂੰ ਇਹ ਖਾਲਿਸਤਾਨੀ ਲੱਗਦੇ, ਅੱਤਵਾਦੀ ਲੱਗਦਾ, ਫਿਰ ਖਾਨੀ ਕਿਉਂ, ਖਾਣਾ ਛੱਡ ਦੇ ਭਾਈ।
ਬਿਲਕੁਲ
ਠੀਕ ਹੈ ਨਾ? ਤਾਂ ਫਿਰ ਤੂੰ ਖਾਣਾ ਛੱਡ ਦੇ। ਫਿਰ ਮਤਲਬ ਪਿੱਛੇ ਪਿੱਛੇ ਰਹਿ ਕੇ ਗੱਲਾਂ ਬੋਲਣੀਆਂ, ਇਹ ਬੀਬੀ ਦੇ ਜਿਹੜਾ ਹੈਗਾ ਉਹ ਪਿਛੋਕੜ ਦੇ ਨਾਲ ਹੀ ਜੁੜੀਆਂ ਹੋਈਆਂ। ਇਹ ਐਸਾ ਕੁਛ ਹੀ ਕਰਦੀ ਹੈ। ਮੈਂ ਯਾਦ ਕਰਵਾ ਦਵਾਂ, 2021 ਦੇ ਵਿੱਚ ਇਹ ਬੀਬੀ ਹਿਮਾਚਲ ਪ੍ਰਦੇਸ਼ ਜਾਂਦੀ ਹੈ ਰੋਪੜ ਰਾਹੀਂ, ਰੋਪੜ ਰਾਹੀਂ ਹਿਮਾਚਲ ਪ੍ਰਦੇਸ਼ ਜਾਂਦੀ ਹੈ। ਰੋਪੜ ਸ਼ਹਿਰ ਦੇ ਵਿੱਚ ਜਦੋਂ ਕਿਸੇ ਨੂੰ ਪਤਾ ਲੱਗਦਾ, ਸਥਾਨਕ ਲੋਕਾਂ ਨੂੰ, ਕਿ ਭਾਈ ਇਹ ਉਹੀ ਬੀਬੀ ਆ Kangna Ranaut ਆ, ਤਾਂ ਉਦੋਂ ਉਹਦੀ ਗੱਡੀ ਨੂੰ ਰੋਕਦੇ ਆ ਲੋਕ। ਗੱਡੀ ਨੂੰ ਰੋਕ ਕੇ ਉਹਨੂੰ ਮਾਫੀ ਮੰਗਣ ਦੇ ਲਈ ਕਿਹਾ ਜਾਂਦਾ ਕਿ ਭਾਈ ਤੂੰ ਮਾਫੀ ਮੰਗ, ਮਾਫੀ ਮੰਗ। ਤਾਂ ਉਦੋਂ ਮਤਲਬ 3 ਤੋਂ 4 ਘੰਟੇ ਗੱਡੀ ਰੁਕੀ, ਬੀਬੀ ਦੇ ਵੱਲੋਂ ਚੂੰ ਤੱਕ ਨਹੀਂ ਕੀਤੀ ਗਈ, ਚੂੰ ਤੱਕ ਪੰਜਾਬ ਦੇ ਵਿੱਚ ਚੂੰ ਤੱਕ ਨਹੀਂ ਕੀਤੀ ਗਈ। ਤੇ ਭਾਈ ਜੇ ਤੇਰਾ ਕੱਟਾ ਕੱਟੀ ਹੈਗਾ, ਤੂੰ ਕੱਟਾ ਕੱਟੀ ਕੱਢਣਾ ਹੀ ਆ, ਤਾਂ ਫਿਰ ਉਦੋਂ ਜੋ ਤੇਰੀ ਗੱਡੀ ਰੁਕੀ ਸੀ ਉਦੋਂ ਕੱਢ ਲੈਂਦੀ ਪੰਜਾਬੀਆਂ ਦੇ ਨਾਲ ਕੱਟਾ ਕੱਟੀ। ਤਾਂ ਉਦੋਂ ਪਿੱਠ ਜਾਂ ਪਿੱਠ ਪਿੱਛੇ ਬੋਲਣਾ ਜਾਂ ਟਵਿੱਟਰ ਤੇ ਬੋਲਣਾ, ਇਹ ਤਾਂ ਇਹਦੀ ਫਿਤਰਤ ਹੀ ਆ ਨਾ, ਕਿਉਂਕਿ ਕਿਸਾਨੀ ਅੰਦੋਲਨ ਵੇਲੇ ਤੋਂ ਦੇਖਿਆ ਉਦੋਂ ਤੋਂ ਇਹ ਲੱਗੀ ਹੋਈ ਆ। ਅਸਲ 'ਚ ਗੱਲ ਕੀ ਆ, ਇਹ ਚਾਹੁੰਦੀ ਕੀ ਆ? ਇਹ ਹਾਇਰ ਲੀਡਰਸ਼ਿਪ ਦੇ, ਉੱਪਰਲੀ ਲੀਡਰਸ਼ਿਪ ਦੇ ਨੇੜੇ ਜਾਣਾ ਚਾਹੁੰਦੀ ਆ। ਇਹਨੂੰ ਇਹ ਲੱਗਦਾ ਕਿ ਸ਼ਾਇਦ ਜ਼ੁਬਾਨ ਦੇ ਵਿੱਚੋਂ ਅੱਗ ਉਗਲ ਕੇ, ਜ਼ੁਬਾਨ ਦੇ ਵਿੱਚੋਂ ਅੱਗ ਸਵਾਹ ਬੋਲ ਕੇ ਹਾਇਰ ਲੀਡਰਸ਼ਿਪ ਦੇ ਨੇੜੇ ਜਾਇਆ ਜਾਂਦਾ ਹੈ। ਸ਼ਾਇਦ ਇਹ ਨਾ ਆਪਣੇ ਆਪ ਨੂੰ ਮਤਲਬ ਭਾਰਤ ਦੇ ਲੀਡਰ ਦਰਸਾਉਣਾ ਚਾਹੁੰਦੀ ਹੈ ਕਿ ਮੈਂ ਇੱਕ ਸੂਬੇ ਨਾਲ, ਮੈਂ ਇਕੱਲੇ ਹਿਮਾਚਲ ਪ੍ਰਦੇਸ਼ ਦੀ ਨਹੀਂ ਆ, ਮੈਂ ਤਾਂ ਪੂਰੇ ਭਾਰਤ ਦੇ ਲੀਡਰ ਹਾਂ। ਪਰ ਹੁਣ ਭਾਜਪਾ ਨੇ ਵੀ, ਜਿਵੇਂ ਤੁਸੀਂ ਕਹੇ, ਭਾਜਪਾ ਨੇ ਪੈਰ ਪਿੱਛੇ ਖਿੱਚਿਆ, ਭਾਜਪਾ ਨੇ ਇੱਕ ਇਹਨੂੰ ਚਿੱਠੀ ਜਾਰੀ ਕੀਤੀ ਹੈ, ਉਹ 'ਚ ਤਾੜਨਾ ਇਹਨੂੰ ਇਹ ਕੀਤੀ ਆ ਕਿ ਭਾਈ ਤੂੰ ਕਿਸੇ ਵੀ ਮੁੱਦੇ ਦੇ ਉੱਪਰ ਨਹੀਂ ਬੋਲਣਾ, ਜਿਹੜਾ ਕਿਸੇ ਵੀ ਨੀਤੀ ਦੇ ਨਾਲ ਆਧਾਰਿਤ ਮੁੱਦਾ ਹੋਵੇ ਜਿਹਦੇ ਨਾਲ ਪਾਰਟੀ ਦੀ ਛਵੀ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਅਸਰ ਪਵੇ, ਤੂੰ ਉਸ ਮੁੱਦੇ ਤੇ ਨਹੀਂ ਬੋਲਣਾ। ਉਹਨਾਂ ਨੇ ਵੀ ਇਹ ਕਿਹਾ ਕਿ ਭਾਈ ਤੂੰ ਹਲਕਾ ਦੇਖ, ਤੂੰ ਵੋਟਾਂ ਬੀਬੀ ਹਿਮਾਚਲ ਪ੍ਰਦੇਸ਼ ਦੇ ਮੰਡੀ ਹਲਕੇ ਦੇ ਲਈ ਮੰਗੀਆਂ ਸੀ ਕਿ ਪੂਰੇ ਭਾਰਤ ਦੇ ਲਈ ਮੰਗੀਆਂ ਸੀ?
ਹੂੰ ਹੂੰ
ਲੋਕਾਂ ਨੇ ਤੈਨੂੰ ਐਮਪੀ ਬਣਾਤਾ, ਤੂੰ ਜਾ ਕੇ ਫਿਲਮਾਂ ਕਰਦੀ ਫਿਰਦੀਆਂ, ਫਿਲਮਾਂ ਦਾ ਸੀਨ ਰੱਟਦੀ ਫਿਰਦੀਆਂ, ਤੇ ਤੂੰ ਭਾਈ ਆਪਦਾ ਜਾ ਕੇ ਹਲਕਾ ਦੇਖ ਲੈ।
ਹੂੰ
ਜਿਹੜੇ ਕੰਮ ਦੇ ਲਈ ਤੂੰ ਬਣੀ ਆ, ਜਿਹੜਾ ਸੇਵਾ ਕਰਨ ਦੇ ਲਈ ਤੂੰ ਮੈਂਬਰ ਆਫ ਪਾਰਲੀਮੈਂਟ ਬਣੀ ਆ, ਤੂੰ ਉਹ ਕਰ।
ਹੂੰ ਹੂੰ
ਵੱਡੀ ਗੱਲ ਤਾਂ ਇਹ ਨਾ, ਹੁਣ ਭਾਜਪਾ ਨੇ ਵੀ ਪੈਰ ਕਿਉਂ ਪਿੱਛੇ ਖਿੱਚੇ ਆ, ਇਹ ਵੀ ਵੱਡੀ ਗੱਲ ਆ।
ਹੂੰ
ਕਿਉਂਕਿ ਦੇਖੋ, ਭਾਜਪਾ ਨੇ ਪੈਰ ਪਿੱਛੇ ਖਿੱਚਣ ਦਾ ਮੁੱਖ ਕਾਰਨ ਇਹ ਹੈ ਕਿ ਹੁਣ ਚੋਣਾਂ ਨੇ।
ਬਿਲਕੁਲ।
ਭਾਜਪਾ ਨੇ 2024 ਦੇ ਵਿੱਚ ਐਮਪੀ ਦੀਆਂ ਚੋਣਾਂ ਦੇ ਵਿੱਚ ਇਹ ਦੇਖ ਲਿਆ ਕਿ ਅਸੀਂ ਕਿਸਾਨਾਂ ਦੇ ਖਿਲਾਫ ਬੋਲੇ ਸੀ, ਜਿੰਨਾ ਵੀ ਮੁਖਾਲਫ ਇਹਨਾਂ ਦੀ, ਜਿੰਨਾ ਕੁ ਇਹਨਾਂ ਦੇ ਉਲਟ ਬੋਲੇ, ਉਹਨਾਂ ਉਹ ਕੀਤਾ ਗਿਆ, ਉਹਨਾਂ ਹੋਇਆ।
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਖਾਮਿਆਜ਼ਾ ਪੂਰੇ ਦੇਸ਼ ਦੇ ਵਿੱਚ ਇਹਨਾਂ ਨੂੰ ਭੁਗਤਣਾ ਪਿਆ। ਤਾਂ ਹੁਣ ਹਰਿਆਣੇ ਦੇ ਵਿੱਚ ਚੋਣਾਂ ਨੇ, ਤਾਂ ਇਹ ਸੋਚ ਰਿਹਾ ਕਿ ਜੇਕਰ ਐਸਾ ਕੁਝ ਹੁਣ ਵੀ ਚੱਲਿਆ, ਇਹ ਬਿਆਨ ਵਾਰੋ ਵਾਰੀ ਵਾਰੋ ਵਾਰੀ ਹੁਣ ਇਦਾਂ ਦੇ ਬਿਆਨ ਦਿੱਤੇ ਜਾਣ ਲੱਗੇ, ਤਾਂ ਫਿਰ ਕਿਤੇ ਇਹ ਨਾ ਹੋਵੇ ਇਸ ਚੀਜ਼ ਦਾ ਸਾਡੀਆਂ ਹਰਿਆਣੇ ਦੇ ਵਿੱਚ ਅਸਰ ਪਵੇ, ਤੇ ਅਸਰ ਸੁਭਾਵਿਕ ਤੌਰ ਤੇ ਪਊਗਾ।
ਹੂੰ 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 ਪਊਗਾ।
ਤਾਂ ਭਾਜਪਾ ਦਾ ਕਹਿਣਾ ਇਹ ਆ ਕਿ ਇਹ ਬਿਆਨ ਸਿਰਫ Kangna Ranaut ਦਾ ਆ, ਇਹ ਬਿਆਨ ਸਾਡਾ ਨਹੀਂ ਆ, ਇਹ ਵੀ ਇਸ ਬਿਆਨ ਦੇ ਨਾਲ ਪਾਰਟੀ ਦਾ, ਭਾਜਪਾ ਦਾ ਕੋਈ ਸੰਬੰਧ ਨਹੀਂ ਆ।
ਹੂੰ ਹੂੰ ਹੂੰ
ਵੱਡੀ ਗੱਲ ਆ, ਮਤਲਬ ਕਹਿਣਾ ਚੰਗੀ ਗੱਲ ਆ ਭਾਈ, ਇਹ ਕੀਤਾ ਹੈ ਭਾਜਪਾ ਨੇ ਕੀਤਾ, ਹਾਲਾਂਕਿ ਐਕਸਪੈਕਟ ਨਹੀਂ ਕੀਤਾ, ਮਤਲਬ ਕਿਸੇ ਨੇ ਨਹੀਂ ਕੀਤਾ ਉਹਨਾਂ ਐਕਸਪੈਕਟ ਕਿ ਭਾਜਪਾ ਆਪਦੇ ਲੀਡਰ ਦੇ ਪਾਸੋਂ ਪੈਰ ਖਿੱਚੂ।
ਹੂੰ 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 ਕਿਉਂਕਿ ਬਾਈ ਮੈਨੂੰ ਲੱਗਦਾ ਵੀ ਇਹ ਨਾ ਪਾਲਿਸੀ ਅਧੀਨ ਹੀ ਉਹਨਾਂ ਦਾ ਸਾਰਾ ਚਿੱਠੀ ਪੱਤਰ ਜਾਰੀ ਹੋਇਆ ਜਾਂ ਤਾੜਨਾ ਕੀਤੀ ਹੈ, ਕਿਉਂਕਿ ਜਦੋਂ 24 ਜੂਨ ਟਿਕਟ ਦਿੱਤੀ ਸੀ ਮੰਡੀ ਤੋਂ, ਤਾਂ ਉਦੋਂ ਪਹਿਲਾਂ ਬਹੁਤ ਕੁਝ ਬੋਲਿਆ, ਇਹਨੂੰ ਪਤਾ ਹੀ ਸੀ, ਮਤਲਬ ਬੀਜੇਪੀ ਦਾ ਪਤਾ ਹੀ ਹੈ ਨਾ ਇਸ ਗੱਲ ਦੀ।
ਹੂੰ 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 ਮੈਂ ਉਹੀ ਗੱਲ ਕਰਨਾ ਕਿ ਐਕਸਪੈਕਟ ਨਹੀਂ ਸੀ, ਕਿਉਂਕਿ ਹੁਣ ਮੈਂ ਕਿਹੜੇ ਕਿਹੜੇ ਭਾਜਪਾ ਦੇ ਲੀਡਰਾਂ ਦੇ ਨਾਂ ਲਵਾਂ ਕਿ ਯਾਰ ਇਦਾਂ ਦੇ ਕੁਝ ਬੋਲਦੇ ਆ ਯਾਰ।
ਹੂੰ ਹੂੰ ਹੂੰ
ਇਹ ਪਾਰਟੀ। ਹੁਣ ਰਵਨੀਤ ਬਿੱਟੂ ਦੀ ਗੱਲ ਸੁਣ ਲਓ, ਹੁਣ ਰਵਨੀਤ ਬਿੱਟੂ ਭਾਵੇਂ ਇਸ ਚੀਜ਼ ਤੋਂ ਪਾਸਾ ਕਰਦੇ ਨਜ਼ਰ ਆਏ ਨੇ ਕਿ ਭਾਈ ਨਹੀਂ, ਇਹ ਸਾਡਾ ਬਿਆਨ ਇਦਾਂ ਉੱਦਾਂ।
ਹੂੰ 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 ਬਿਲਕੁਲ।
ਹੋਰ ਭਾਜਪਾ ਦੇ ਬੜੇ ਲੀਡਰ ਨੇ ਕੀ ਕੁਝ ਕਹਿੰਦੇ, ਕੀ ਕੁਝ ਕਹਿੰਦੇ, ਹਾਂ ਪਰ ਯਾਰ ਕੀ ਕੁਝ ਕਹਿੰਦੇ ਨਜ਼ਰ ਨਹੀਂ ਆਏ।
ਸਾਧਵੀ ਪ੍ਰਗਿਆ ਅੱਗੇ ਹੋਰ ਹੈਗੇ। ਹੂੰ
ਮਤਲਬ ਦੇਖ, ਹੈ ਤਾਂ ਇਹ ਸਾਰੇ ਇੱਕੋ ਬਾੜੀ ਦੇ ਬੱਚੇ ਹੀ ਆ ਨਾ, ਇੱਕੋ ਸਾਰੇ ਕੁੱਲ ਮਿਲਾ ਕੇ ਹੈ ਇੱਕੋ ਬਾੜੀ ਦੇ ਬੱਚੇ ਹੀ ਆ।
ਹੂੰ
ਪਰ ਇਹ ਹੁਣ ਚੋਣਾਂ ਦੇਖਦੇ ਆ ਨਾ, ਹੁਣ ਵੋਟਾਂ ਦੇਖਣ।
ਹੂੰ ਹੂੰ
ਤੇ ਵੱਡੀ ਗੱਲ Kangna Ranaut ਦੀ ਤਾਂ ਬੀਬੀ ਫਿਰ ਹੁਣ ਕੀ ਕਰੇਗੀ?
ਹੂੰ
ਜਿਹੜੀ ਪਾਰਟੀ ਦੇ ਲਈ ਵੋਟਾਂ ਮੰਗੀਆਂ, ਜਿਹੜੀ ਪਾਰਟੀ ਤੋਂ ਐਮਪੀ ਬਣੀ, ਉਹ ਵੀ ਨਹੀਂ ਤੇਰੇ ਪਿੱਛੇ ਖੜੀ, ਤੂੰ ਦੱਸ ਹੁਣ ਕੀ ਕਰੇਂਗੀ?
ਬਿਲਕੁਲ। ਹੂੰ
ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਪੰਜਾਬੀਆਂ ਦੇ ਨਾਲ ਭਾਈ ਤੇਰਾ ਵੈਰ ਵਿਰੋਧ ਦੱਸ ਦੇ ਕਿ ਕੋਈ ਪੁਰਾਣਾ ਪੁਰੂਣਾ ਵੈਰ ਤੇਰਾ ਹੈਗਾ, ਜਦੋਂ ਤੂੰ ਚੰਡੀਗੜ੍ਹ ਪੜ੍ਹਦੀ ਸੀ ਤਾਂ ਤੂੰ ਦੱਸ ਦੇ ਭਾਈ, ਜਾਂ ਜਿਹੜਾ ਤੂੰ ਕੱਟਾ ਕੱਟੀ ਕੱਢਣਾ ਤੂੰ ਇੱਕੋ ਵਾਰੀ ਦੇ ਵਿੱਚ ਪੰਜਾਬੀਆਂ ਦੇ ਨਾਲ ਕੱਢ ਲਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਕਦੇ ਅੱਤਵਾਦੀ ਦੱਸਦੀਆਂ ਤੂੰ, ਕਦੇ ਵੱਖਵਾਦੀ ਦੱਸਦੀਆਂ, ਫਿਰ ਹੋਰ ਦੇਖੋ ਹਾਲੇ ਵੀ ਨਹੀਂ ਟਿਕਦੀ, ਹਾਲੇ ਵੀ ਨਹੀਂ ਟਿਕਦੀ।
ਹੂੰ ਹੂੰ
ਫਿਰ ਆਪਾਂ ਪੋਸਟ ਪਾਈ ਜਾਂਦੇ, ਪੋਸਟ ਪਾ ਕੇ ਪਤਾ ਕੀ ਕਿਹਾ ਜਾਂਦਾ? ਪੋਸਟ ਪਾ ਕੇ ਬੀਬੀ ਕਹਿੰਦੀ ਆ ਕਿ ਮੈਨੂੰ ਧਮਕੀਆਂ ਆ ਰਹੀਆਂ।
ਹੂੰ
ਜਦੋਂ ਤੂੰ ਉਗਲਣਾ ਹੀ ਜ਼ਹਿਰ ਆ, ਜਦੋਂ ਤੂੰ ਬੋਲਣਾ ਹੀ ਕੁਛ ਐਸਾ, ਤਾਂ ਫਿਰ ਤੇਰੇ ਹੁਣ ਫੁੱਲਾਂ ਦੇ ਹਾਰ ਪੈਣਗੇ, ਧਮਕੀਆਂ ਹੀ ਆਉਣਗੀਆਂ ਤੈਨੂੰ ਭਾਈ।
ਹੂੰ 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 ਹੂੰ
ਹੋਰ ਤਾਂ ਕਿਸੇ ਨੂੰ ਇੱਥੇ ਧਮਕੀ ਨਹੀਂ ਆ ਗਈ, ਤੈਨੂੰ ਕਿਉਂ ਆਈਆਂ?
ਹੂੰ
ਜਦੋਂ ਤੂੰ ਕਿਸੇ ਕਮਿਊਨਿਟੀ ਦੇ ਖਿਲਾਫ ਬੋਲਣਾ, ਕਮਿਊਨਿਟੀ ਨੂੰ ਟਾਰਗੇਟ ਕਰਨਾ, ਕਿਸੇ ਸੂਬੇ ਨੂੰ ਟਾਰਗੇਟ ਕਰਨਾ, ਕਿਸੇ ਸੂਬੇ ਦੇ ਖਿਲਾਫ ਬੋਲਣਾ, ਤਾਂ ਫਿਰ ਐਸਾ ਕੁਛ ਹੀ ਆਊਗਾ।
ਹੂੰ
ਮੈਨੂੰ ਲੱਗਦਾ ਨਾ ਯਾਰ ਸ਼ਾਇਦ Kangna Ranaut ਨੂੰ ਇਲਾਜ ਦੀ ਲੋੜ ਆ।
ਹੂੰ
ਕਹਿੰਦੇ ਨਹੀਂ ਹੁੰਦੇ ਵੀ ਯਾਰ
ਢਿੱਲੇ ਆ।
ਢਿੱਲੇ ਆ, ਸਕਰਿਊ ਢਿੱਲੇ ਆ।
ਸਕਰੂ।
ਮੈਨੂੰ ਲੱਗਦਾ Kangna Ranaut ਦੇ ਸਕਰਿਊ ਢਿੱਲੇ ਆ ਤੇ ਉਹ ਸਕਰਿਊ ਕਸਾਉਣ ਦੀ ਲੋੜ ਆ। ਤੇ ਬੜਾ ਫੰਡ ਆ ਭਾਜਪਾ ਕੋਲੇ, ਤਾਂ ਬੀਜੇਪੀ ਭਾਈ ਇਹਨੂੰ ਕਿਸੇ ਜਿਵੇਂ, ਕਿਉਂਕਿ ਇਹ ਚੀਮਾ ਸਾਹਿਬ ਨੇ ਵੀ ਸ਼ਾਇਦ ਇਹ ਬਿਆਨ ਤੇ ਕਹਿੰਦੇ ਭਾਈ ਬੀਜੇਪੀ ਕੋਲੇ ਬਹੁਤ ਫੰਡ ਆ, ਉਹ ਕਿਸੇ ਨਾ ਕਿਸੇ ਹਸਪਤਾਲ ਦੇ ਵਿੱਚ ਇਹਨੂੰ ਭਰਤੀ ਕਰਵਾ ਕੇ ਇਹਦੇ ਸਕਰਿਊ ਟਾਈਟ ਕਰਵਾਵੇ, ਕਿਉਂਕਿ ਉਹ ਦਿਨ ਦੂਰ ਨਹੀਂ ਜਦੋਂ ਇਹ ਆਪਦਾ ਤਾਂ ਨੁਕਸਾਨ ਇਹਨੇ ਕਰਵਾਉਣਾ ਹੀ ਹੈ, ਇਸ ਚੀਜ਼ ਦੇ ਵਿੱਚ ਤਾਂ ਦੋ ਰਾਏ ਹੈ ਹੀ ਨਹੀਂ, ਨਾਲ ਹੀ ਨਾਲ ਇਹ ਬੀਜੇਪੀ ਦਾ ਵੀ ਨੁਕਸਾਨ ਕਰਵਾਊ। ਮੈਨੂੰ ਇੱਕ ਹੋਰ ਗੱਲ ਲੱਗਦੀ ਆ ਕਿ ਜਿਵੇਂ ਮੈਂ ਕਿਹਾ ਨਹੀਂ ਸੀ ਕਿ ਉਹ ਐਸਾ ਜਵਾਕ ਆ ਜਿਹਨੂੰ ਨਾ ਤਾਂ ਗੋਲੀ ਮਾਰ ਸਕਦੇ ਆ ਨਾ ਰੱਖ ਸਕਦੇ ਆ, ਮੈਨੂੰ ਲੱਗਦਾ ਪਰ ਬੀਜੇਪੀ ਹੁਣ ਪਛਤਾ ਬਹੁਤ ਰਹੀ ਹੋਣੀ ਆ ਕਿ ਯਾਰ ਇੱਕ ਸੀਟ ਪਿੱਛੇ ਕੀ ਪਿਆ ਸੀ ਸਾਨੂੰ ਐਸੀ ਬੀਬੀ ਨੂੰ ਲੈਣ ਦਾ, ਆਪਦੇ ਪੱਲੇ ਨਾਲ ਜਿਹੜਾ ਪਾਉਣ ਦਾ। ਮੈਨੂੰ ਲੱਗਦਾ ਸ਼ਾਇਦ ਉਹ ਵੀ ਦਿਨ ਦੂਰ ਨਹੀਂ ਜਦੋਂ ਉਹਨੂੰ ਧੱਕੇ ਮਾਰ ਕੇ ਪਾਰਟੀ ਚੋਂ ਕੱਢਣਗੇ। ਉਹ ਵੀ ਦਿਨ ਦੂਰ ਨਹੀਂ ਜੈਸੇ ਇਹ ਬਿਆਨ ਬੀਬੀ ਦਿੰਦੀ ਹੈ, ਜੈਸਾ ਜਿਵੇਂ ਇਹ ਆਪਦੇ ਆਪ ਨੂੰ ਬਹੁਤਾ ਵੱਡਾ ਸਮਝਦੀ ਆ, ਬਹੁਤਾ ਆਪਦੇ ਆਪ ਨੂੰ ਸਮਝਦੀ ਆ। ਤਾਂ ਮਤਲਬ ਇਹ ਚੀਜ਼ਾਂ ਨੇ ਯਾਰ ਕਿ ਸੋਚਣਾ ਇਹਨੂੰ ਚਾਹੀਦਾ, ਪਰ ਇਹਦੇ ਮੈਨੂੰ ਲੱਗਦਾ ਨਹੀਂ ਇਹਦੇ ਦਿਮਾਗ ਦਮੂਗ ਜਾਂ ਕੋਈ ਹੈਗਾ ਕਿ ਇਹ ਸੋਚ ਸਕਦੀ ਆ। ਉਸ ਤੋਂ ਬਾਅਦ ਫਿਰ ਹੁਣ ਸਿਮਰਨਜੀਤ ਮਾਨ ਦਾ ਬਿਆਨ ਆਉਂਦਾ, ਹਾਲਾਂਕਿ ਅਸੀਂ ਉਹਨੂੰ ਨਹੀਂ ਸਹੀ ਠਹਿਰਾਉਂਦੇ ਕਿ ਜਿਸ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ। ਪਰ ਜੇ ਦੂਜੇ ਪਾਸੇ Kangna Ranaut ਦੀ ਗੱਲ ਕਰੀਏ ਤਾਂ Kangna Ranaut ਮੈਨੂੰ ਲੱਗਦਾ ਉਦੋਂ ਪਤਾ ਨਹੀਂ ਕਿੰਨੇ ਕਿੰਨੇ ਭੱਦੇ ਬਿਆਨ ਦਿੰਦੀ ਰਹੀ ਆ। ਸਾਡੀ ਬੇਬੇ ਨੂੰ ਜਿਹੜੀ ਹੈਗੀ ਉਹ ਤਾਂ 100 100 150 150 ਤੇ ਆਉਣ ਵਾਲੀਆਂ ਬੀਬੀਆਂ ਕਹਿਤੀਆਂ ਸੀ, ਉਹ ਬਿਆਨ ਦੀ ਫਿਰ ਕੀ ਕਰੀਏ? ਕਿਸਾਨਾਂ ਨੂੰ ਵੱਖਵਾਦੀ ਅੱਤਵਾਦੀ ਦੱਸਤਾ, ਉਹ ਬਿਆਨ ਦਾ ਕੀ ਕਰੀਏ?
ਪੰਜਾਬ 'ਚ ਮਾਹੌਲ ਖਰਾਬ, ਕੁਲਵਿੰਦਰ ਕੌਰ ਨੇ ਉਹ ਲੱਪੜ ਮਾਰਿਆ ਉਦੋਂ,
ਪੰਜਾਬ 'ਚ ਕੁਲਵਿੰਦਰ ਕੌਰ ਨੇ ਲੱਪੜ ਮਾਰਿਆ ਉਦੋਂ ਕੀ ਕੁਛ ਕਿਹਾ, ਤੇ ਜਦੋਂ ਇੱਥੋਂ ਗਈ ਆ ਇਹਨੇ ਕੀ ਕੁਛ ਕਿਹਾ ਵੀ ਜੇ ਪੁਲਿਸ ਨੇ ਮੈਨੂੰ ਬਚਾ ਲਿਆ, ਜੇ ਰੋਪੜ ਤੋਂ ਜਦੋਂ ਉਹਨੂੰ ਘੇਰਿਆ, ਕਹਿੰਦੀ ਪੁਲਿਸ ਨਾ ਹੁੰਦੀ ਤਾਂ ਪਤਾ ਨਹੀਂ ਅੱਜ ਮੋਬ ਲਿੰਚਿੰਗ ਹੋ ਜਾਂਦੀ, ਮੈਨੂੰ ਕੀ ਕੁਛ ਹੋ ਜਾਂਦਾ। ਤਾਂ ਮਤਲਬ ਇਹ ਹੈ ਕਿ ਯਾਰ ਇਹਨੂੰ ਸੋਚਣ ਦੀ ਜ਼ਰੂਰਤ ਆ। ਵੱਡੀ ਗੱਲ ਆ ਕਿ ਭਾਜਪਾ ਨੂੰ ਵਿਚਾਰਨ ਦੀ ਲੋੜ ਆ ਕਿ ਭਾਈ ਇਹ ਐਸੇ ਲੀਡਰ ਨੂੰ ਰੱਖਣਾ ਜਾਂ ਨਹੀਂ ਰੱਖਣਾ। ਮੈਨੂੰ ਲੱਗਦਾ ਕਿ ਧੱਕੇ ਦੇ ਨਾਲ ਜਾਂ ਧੱਕਾ ਮਾਰ ਕੇ ਇਹਨੂੰ ਬਾਹਰ ਆਪਦੀ ਪਾਰਟੀ ਦੇ ਵਿੱਚੋਂ ਅਸਲ ਦੇ ਵਿੱਚ ਕਰਨਾ ਚਾਹੀਦਾ, ਜੇ ਭਾਜਪਾ ਨੇ ਬਚਣਾ। ਕੋਈ ਕਾਰਨ ਇੱਕ ਹੋਰ ਵੀ ਹੈ ਨਾ, ਹੁਣ ਭਾਜਪਾ 27, ਆਪਾਂ ਕਿਹਾ ਸੀ ਨਾ ਕਿ 24 ਦੇ ਵਿੱਚ ਭਾਜਪਾ 27 ਦਾ ਗਰਾਊਂਡ ਤਿਆਰ ਕਰ ਰਹੀ ਆ, ਹੁਣ ਭਾਜਪਾ 27 ਦਾ ਗਰਾਊਂਡ ਤਿਆਰ ਕਰ ਰਹੀ ਆ। ਹੁਣ ਇੱਕ ਪਾਸੇ ਤਾਂ ਪੰਜਾਬ ਭਾਜਪਾ ਪੰਜਾਬ ਵਾਲੇ ਪੰਜਾਬ ਦੇ ਵਿੱਚ ਗਰਾਊਂਡ ਤਿਆਰ ਕਰਦੇ ਫਿਰਦੇ ਆ, ਦੂਜੇ ਪਾਸਿਓਂ ਇਹ ਬੀਬੀ ਐਸਾ ਕੁਝ ਬੋਲ ਦਿੰਦੀ ਹੈ ਕਿ ਵਿਰੋਧ ਉਹਨਾਂ ਦਾ ਹੋਣ ਲੱਗ ਜਾਂਦਾ।
ਬਿਲਕੁਲ।
ਮਤਲਬ ਗੱਲ ਤਾਂ ਇਹ ਹੈ ਨਾ, ਉਹ ਭਾਈ ਬੀਬੀ ਤੂੰ ਜਿਹੜੇ ਪੰਜਾਬ ਦੇ ਬਾਰੇ ਬੋਲਦੀ ਆ, ਇਸੇ ਪੰਜਾਬ ਤੇ ਰਾਜ ਕਰਨ ਦੇ ਲਈ ਤੇਰੀ ਭਾਜਪਾ ਪੱਬਾਂ ਭਾਰ ਹੋਈ ਫਿਰਦੀ ਹੈ। ਜਿਹੜੇ ਪੰਜਾਬ ਤੇ ਤੂੰ ਬਰਖਲਾਫ, ਜਿਹੜੇ ਪੰਜਾਬੀਆਂ ਦੇ ਬਰਖਲਾਫ ਬੋਲਦੀ ਆ, ਤੇਰੀ ਭਾਜਪਾ ਦੇ ਉਤਲੀ ਲੀਡਰਸ਼ਿਪ ਨੂੰ ਪੁੱਛ ਲਈ, ਇਸ ਪੰਜਾਬ ਦੇ ਬਿਨਾਂ ਪੂਰੇ ਭਾਰਤ ਤੇ ਸੋਥੋਂ ਰਾਜ ਨਹੀਂ ਹੁੰਦਾ। ਇਸ ਪੰਜਾਬ ਤੇ ਰਾਜ ਕਰੇ ਦੇ ਬਿਨਾਂ ਭਾਜਪਾ ਨੂੰ ਵੀ ਇਹ ਲੱਗਦਾ ਕਿ ਭਾਈ ਸਾਡਾ ਰਾਜ ਪੂਰਾ ਨਹੀਂ, ਸਾਡਾ ਰਾਜ ਅਧੂਰਾ ਆ। ਤੇ ਤੂੰ ਉਸੇ ਪੰਜਾਬ ਦੇ ਬਰਖਲਾਫ ਬੋਲਦੀ ਆ, ਉਸੇ ਪੰਜਾਬ ਦੇ ਬਾਰੇ ਉਲਟ ਬੋਲਦੀ ਆ, ਜਿਹੜੇ ਪੰਜਾਬ ਦੀਆਂ ਪਤਾ ਨਹੀਂ ਦੇਸ਼ ਦੀ ਆਜ਼ਾਦੀ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਨੇ। ਤੇ ਜਦੋਂ ਬਾਰਡਰ ਤੇ ਖੜਨ ਦੀ ਗੱਲ ਹੁੰਦੀ ਹੈ ਤਾਂ ਸਾਡੇ ਪੰਜਾਬੀ ਭਰਾ ਪੱਗਾਂ ਵਾਲੇ ਇਹੀ ਜਾ ਕੇ ਉੱਥੇ ਖੜਦੇ ਆ ਬੈਰੀ ਵਿਰੋਧੀਆਂ ਦੀਆਂ ਗੋਲੀਆਂ ਦੇ ਨਾਲ। ਤੇ ਤੂੰ ਇਹਨਾਂ ਨੂੰ ਹੀ ਇਹ ਕਹਿਣੀ ਆ ਕਿ ਸਾਜ਼ਿਸ਼ ਇਹ ਤਾਂ ਜੀ ਚੀਨ ਅਮਰੀਕਾ ਦੀ ਸੀ, ਮਤਲਬ ਬਾਹਰਲੀਆਂ ਤਾਕਤਾਂ ਇੱਥੇ ਆ ਕੇ ਜਿਹੜਾ ਹੈਗਾ ਉਹ ਇਹ ਕੰਮ ਕਰ ਰਹੀਆਂ ਸੀ। ਜਿਹੜੇ 750 ਤੋਂ ਵਧੇਰੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਕਦੇ ਉਹਨਾਂ ਦਾ ਹਾਲ ਚਾਲ ਪੁੱਛਿਆ?
ਕਿ ਭਾਈ ਅਮਰੀਕਾ ਦੀ ਸਾਜ਼ਿਸ਼ ਜੀ ਸੀ ਜਾਂ ਚਾਈਨਾ ਦੀ ਸਾਜ਼ਿਸ਼ ਸੀ?
ਹੂੰ
ਜਿਹੜੇ ਭੁੱਖੇ ਭਾਣੇ ਤਪਦੀਆਂ ਧੁੱਪਾਂ ਦੇ ਵਿੱਚ ਤੇ ਧੁੰਦਾਂ ਦੇ ਵਿੱਚ ਉੱਥੇ ਬੈਠੇ ਰਹੇ ਆ, ਕਦੇ ਬੀਬੀ ਜਾ ਆ ਕੇ ਉਹਨਾਂ ਦਾ ਹਾਲ ਪੁੱਛਿਆ ਕਿ ਭਾਈ ਅਮਰੀਕਾ ਦੀ ਸਾਜ਼ਿਸ਼ ਸੀ ਜਾਂ ਚੀਨ ਦੀ ਸਾਜ਼ਿਸ਼ ਸੀ?
ਹੂੰ ਹੂੰ
ਬਸ ਤੈਨੂੰ ਬੋਲਣਾ ਆਉਂਦਾ ਆ, ਤੂੰ ਬੈਠ ਕੇ ਬੋਲ ਦਿੰਨੀ ਆ, ਟਵੀਟ ਕਰਤਾ ਤੇ ਅੱਗ ਉਗਲਤੀ।
ਹੂੰ
ਮੈਂ ਇੱਕ ਗੱਲ ਹੋਰ ਕਹਿਣਾ ਯਾਰ ਕਿ ਇੱਥੇ ਨਾ ਜੇ ਕੋਈ ਛੋਟਾ ਮੋਟਾ ਬਿਆਨ ਦੇ ਦਿੰਦਾ ਤਾਂ ਉਹਦੇ ਖਿਲਾਫ ਝੱਟ FIR ਦਰਜ ਹੋ ਜਾਂਦੀ ਆ, ਬਹੁਤ ਕੁਝ ਹੋ ਜਾਂਦਾ ਹੈ ਨਾ, ਪਤਾ ਨਹੀਂ NSA ਲਾ ਕੇ ਸਿੱਟ ਹੀ ਦਿੱਤਾ ਜਾਵੇ।
ਪੂਰਾ, ਹਾਂ। ਹੂੰ
ਮਤਲਬ ਨੈਸ਼ਨਲ ਸਿਕਿਉਰਿਟੀ ਐਕਟ NSA, ਹੁਣ ਤੁਹਾਨੂੰ ਹੀ ਲੱਗਦਾ ਕਿ ਭਾਈ ਨੈਸ਼ਨਲ ਦੀ ਸਿਕਿਉਰਿਟੀ ਇਹਦੇ ਨਾਲ ਵੀ ਭੰਗ, ਇਹ ਵੀ ਭੰਗ ਕਰ ਰਹੀ ਆ।
ਹੂੰ ਹੂੰ
ਪੂਰੇ ਪੰਜਾਬ ਦੇ ਵਿੱਚ ਅੱਜ ਅੱਗ ਮਚਾਈ ਹੋਈ, ਅੱਗ ਕਿਹਨੇ ਮਚਾਈ ਹੋਈ ਆ? ਸਿਰਫ ਇੱਕ ਨਾਂ ਨੇ, ਕੰਗਣਾ ਨੇ। ਯਾਰ ਐਡੀ ਕਿੱਡੀ ਕੁ ਲੀਡਰ ਹੈ, ਜਾ ਕੇ ਜੇਲ੍ਹ 'ਚ ਸੁੱਟ ਦਿਓ ਇਹਨੂੰ, ਪਰੇ ਕਰੋ।
ਹੂੰ ਹੂੰ
ਜਾਂ ਭਾਜਪਾ ਦੇ ਲਈ ਇੰਨਾ ਭਾਜਪਾ ਕਿਹੜਾ ਇਹਦੇ ਬਿਨਾਂ ਚੱਲਦੀ ਨਹੀਂ, ਚੱਕ ਕੇ ਬਾਹਰ ਮਾਰੋ ਉਹਨੂੰ ਯਾਰ।
ਇਹ ਮੈਨੂੰ ਲੱਗਦਾ ਇਤਫਾਕਨ ਹੋ ਰਿਹਾ ਜਾਂ ਇਹਦੀ ਪਾਲਿਸੀ ਹੈ ਬੀਜੇਪੀ ਦੀ। ਜਦੋਂ ਆਪਾਂ ਇਲੈਕਸ਼ਨ ਤੋਂ ਬਾਅਦ ਗੱਲ ਕੀਤੀ ਸੀਗੀ ਵੀ ਜਿਹੜੇ ਬੀਜੇਪੀ 'ਚ ਮੰਤਰੀ ਬਣਾਏ ਆ ਜਾਂ ਐਮਪੀ ਜਿੱਤੇ, ਉਹ 'ਚ 50% ਦੇ ਨੇੜੇ ਔਰਤਾਂ ਦੇ ਸ਼ੋਸ਼ਣ, ਕਬਜ਼ੇ, ਕਤਲਾਂ ਵਾਲੇ ਬੰਦੇ ਬਣਾਏ ਨੇ ਮੰਤਰੀ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਇਹ ਪਾਲਿਸੀ ਦਾ ਹੈ ਵੀ ਇਹੋ ਜਿਹੇ ਬੰਦੇ ਨੂੰ ਲਿਆਓ, ਨਹੀਂ ਤਾਂ ਫਿਰ ਕੱਢ ਵੀ ਸਕਦੀ ਹੈ ਪਾਰਟੀ। ਜਿਹੜਾ ਇੰਨਾ ਕੁਝ ਬੋਲ ਰਹੀ ਹੈ, ਸਮਾਜ ਪਾੜਾ ਪਾ ਰਹੀ ਹੈ, ਉਹ ਪੰਜਾਬ ਦੇ ਖਿਲਾਫ ਬੋਲ ਰਹੀ ਹੈ, ਜਿਹੜਾ ਪੰਜਾਬ ਅੱਜ ਵੀ ਪੂਰੇ ਭਾਰਤ ਦਾ ਢਿੱਡ ਭਰਦਾ। ਤਾਂ ਇਹ ਮੈਨੂੰ ਪਾਲਿਸੀ ਲੱਗਦੀ ਹੈ ਬੀਜੇਪੀ ਦੀ।
ਪਾਲਿਸੀ ਹੁਣ ਇਹ ਦੇਖੋ ਨਾ, ਚਲੋ ਠੀਕ ਆ, ਬੀਬੀ ਨੂੰ ਲੱਗਿਆ ਕਿ ਉੱਥੇ ਬਲਾਤਕਾਰ ਹੋਏ ਨੇ, ਬੀਬੀ ਨੂੰ ਇਹ ਲੱਗਿਆ ਕਿ ਉੱਥੇ ਬੜਾ ਕੁਝ ਹੋਇਆ, ਬੀਬੀ ਨੂੰ ਅੱਤਵਾਦੀ ਦਿਖ ਗਏ, ਵੱਖਵਾਦੀ ਦਿਖ ਗਏ।
ਹੂੰ ਹੂੰ
ਬੀਬੀ ਜਿਹੜੇ ਤੇਰੀ ਪਾਰਟੀ ਦੇ ਲੀਡਰਾਂ ਨੇ ਬਲਾਤਕਾਰ ਕੀਤੇ ਨੇ, ਤੈਨੂੰ ਉਹ ਨਹੀਂ ਦਿਸੇ?
ਹੂੰ
ਜਿਹੜੇ ਉਹ ਸਜ਼ਾਵਾਂ ਭੁਗਤਣ ਵਾਲੇ ਆ ਪਰ ਉਹ ਬੈਠੇ ਬਾਹਰ ਆ, ਤੈਨੂੰ ਉਹ ਨਹੀਂ ਦਿਸੇ?
ਹੂੰ ਮਣੀਪੁਰ ਨਹੀਂ ਦਿਸਿਆ ਇਹਨੂੰ।
ਤੈਨੂੰ ਮਣੀਪੁਰ ਨਹੀਂ ਦਿਸਿਆ?
ਹੂੰ
ਮਣੀਪੁਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਬੀਬੀਆਂ ਦੀਆਂ ਇੱਜ਼ਤਾਂ ਤਾਰ-ਤਾਰ ਕੀਤੀਆਂ ਗਈਆਂ, ਤੈਨੂੰ ਮਣੀਪੁਰ ਨਹੀਂ ਦਿਸਿਆ?
ਹੂੰ ਕਠੂਆ ਜੰਮੂ ਚ ਹੋਇਆ।
ਕਠੂਆ ਜੰਮੂ, ਤੈਨੂੰ ਉਹ ਚੀਜ਼ਾਂ ਨਹੀਂ ਦਿਖੀਆਂ?
ਹੂੰ ਹੂੰ
ਤੈਨੂੰ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨ ਦਿਖਿਆ, ਕਿਸਾਨੀ ਤੇ ਟਾਰਗੇਟ ਕਰਨਾ ਦੱਸਿਆ।
ਹੂੰ ਹੂੰ
ਤੇ ਜਿਹੜੇ ਭੱਦੇ ਬਿਆਨ, ਜਿਹੜੇ ਅੱਗ ਲਾਊ ਬਿਆਨ ਤੇਰੇ ਭਾਜਪਾ ਦੇ ਲੀਡਰ ਦਿੰਦੇ ਆ, ਤੈਨੂੰ ਉਹ ਨਹੀਂ ਦਿੰਦੇ?
ਹੂੰ
ਕੀ ਗੱਲ, ਤੈਨੂੰ ਇਕੱਲੇ ਕਿਸਾਨ ਦੀਂਹਦੇ ਆ?
ਹੂੰ
ਤੈਨੂੰ ਕਿਸਾਨ, ਤੈਨੂੰ ਸੌਖਿਆ ਟਾਰਗੇਟ ਕੀਤਾ ਜਾਂਦਾ, ਪੰਜਾਬ ਨੂੰ ਕੁਛ ਨਹੀਂ। ਕੁੱਲ ਮਿਲਾ ਕੇ ਟਾਰਗੇਟ ਕਰ ਰਹੀ ਆ ਪੰਜਾਬ ਨੂੰ ਕਿ ਭਾਈ ਮੈਂ ਹੋਰ ਉੱਪਰ ਹੋ ਜਾ, ਮੈਂ ਹੋਰ ਹਰ ਲੀਡਰਸ਼ਿਪ ਦੇ ਨੇੜੇ ਹੋ ਜਾ।
ਹੂੰ ਹੂੰ ਬਿਲਕੁਲ
ਬੀਬੀ ਦੇਖ, ਹਰ ਲੀਡਰਸ਼ਿਪ ਦੇ ਨੇੜੇ ਹੁੰਦੀ ਹੁੰਦੀ ਕਿਤੇ ਤੂੰ ਆਪਦਾ ਝੁੱਗਾ ਚੌੜ ਨਾ ਕਰਾ ਕੇ ਬਹਿ ਜੀ।
ਬਿਲਕੁਲ।
ਮੈਂ ਤਾਂ ਵੱਡੀ ਗੱਲ ਹੈ। ਫਿਰ ਕਹਿੰਦੀ ਹੈ ਕਿ ਧਮਕੀਆਂ ਮਿਲਦੀਆਂ ਨੇ, ਜਿਵੇਂ ਮੈਂ ਗੱਲ ਕੀਤਾ ਕਿ ਫਿਰ ਕਹਿੰਦੀ ਮੈਨੂੰ ਧਮਕੀਆਂ ਮਿਲਦੀਆਂ।
ਹੂੰ ਹੂੰ
ਭਾਈ ਤੂੰ ਐਸਾ ਕੁਝ ਬੋਲਣਾ, ਤੈਨੂੰ ਧਮਕੀਆਂ ਮਿਲਣਗੀਆਂ, ਹੋਰ ਕਿਹੜਾ ਤੈਨੂੰ ਗਲ ਦੇ ਵਿੱਚ ਹਾਰ ਪਾਉਣੇ ਆ। ਤੇ ਮੈਂ ਤਾਂ ਭਾਜਪਾ ਦੇ, ਪੰਜਾਬ ਦੇ ਭਾਜਪਾ ਦੇ ਲੀਡਰਾਂ ਨੂੰ ਬੇਨਤੀ ਕਰਦਾ ਕਿ ਭਾਈ ਆਪਦੇ ਐਸੇ ਲੀਡਰ ਨੂੰ ਥੋੜ੍ਹਾ ਜਿਹਾ ਬੰਨ੍ਹ ਕੇ ਰੱਖਿਆ ਕਰੋ, ਇਹਨੂੰ ਐਸਾ ਸੰਗਲ ਇਹਦੇ ਪਾਓ ਜਿਹੜਾ ਇਹਦੇ ਗਲ 'ਚ ਵੀ ਹੋਵੇ ਤੇ ਇਹਦੇ ਮੂੰਹ 'ਚ ਵੀ ਹੋਵੇ।
ਹੂੰ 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 ਹੂੰ
ਨਾ ਤਾਂ ਇਹ ਗਲੋਂ ਖੁਲਾ ਕੇ ਕਿਸੇ ਪਾਸੇ ਜਾ ਸਕੇ ਤੇ ਨਾ ਮੂੰਹ ਦੇ ਵਿੱਚੋਂ ਤੜਾ ਕੇ ਇਹ ਕਿਸੇ ਨੂੰ ਕੁਝ ਬੋਲ ਸਕੇ। ਤਾਂ ਇਹ ਪੰਜਾਬ ਦੇ ਭਾਜਪਾ ਦੇ ਲੀਡਰਾਂ ਨੂੰ ਚਾਹੀਦਾ, ਜੇ ਬਚਣਾ, ਜੇ ਵੋਟਾਂ ਲੈਣੀਆਂ, ਜੇ ਪੰਜਾਬ ਤੇ ਰਾਜ ਕਰਨਾ ਤੇ ਜੇ ਆਹੀ ਕੁਝ ਕਰਨਾ, ਤਾਂ ਫਿਰ ਤਾਂ ਤੁਹਾਡੇ ਇਹੋ ਜਿਹੀਆਂ ਬੀਬੀਆਂ ਪੰਜ ਚਾਰ ਹੋਰ ਲਾ ਲਓ, ਉਹ ਦਿਨ ਦੂਰ ਨਹੀਂ ਜਦੋਂ ਭਾਜਪਾ ਗਰਾਊਂਡ ਤੋਂ ਵੀ ਹੇਠਲੇ ਪੱਧਰ ਤੇ ਪਈ ਹੋਊਗੀ।
ਹੂੰ ਹੂੰ।